ਸ੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਦੇ ਪ੍ਰਿਆਗਰਾਜ ਵਿਖੇ ਜਾ ਕੇ ਮਹਾਕੁੰਭ ਦੌਰਾਨ ਇਸ਼ਨਾਨ ਕਰਨ ਤੇ ਨਾਰਾਜ਼ਗੀ ਪ੍ਰਗਟ ਕਰਦਿਆਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੱਤਰ ਸੌਂਪਿਆ ਹੈ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਨੇ ਕਿਹਾ ਕਿ ਦਮਦਮੀ ਟਕਸਾਲ ਦੇ ਮੁਖੀ ਦੁਆਰਾ ਅਜੀਹਾ ਕਰਨਾ ਸਿੱਖ ਮਰਿਆਦਾ ਦੇ ਉਲਟ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਸ ਦਾ ਨੋਟਿਸ ਲੈਣਾ ਚਾਹੀਦਾ ਹੈ ਉਨ੍ਹਾਂ ਕਿਹਾ ਕਿ ਧੂਮਾ ਇਸ ਦਾ ਜਵਾਬ ਦੇਣ ਕਿ ਉਹ ਅਜੀਹਾ ਕਰਕੇ ਸਿੱਖਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹਨ ਉਨਾਂ ਕਹਿੰਦੇ ਹਨ ਕਿ ਤੁਸੀਂ ਟਕਸਾਲ ਦੇ ਆਗੂ ਤੇ ਪ੍ਰਚਾਰਕ ਕੀ ਕਰ ਰਹੇ ਹਨ ਉਹਨਾਂ ਨੂੰ ਜੋ ਕਰਨਾ ਚਾਹੀਦਾ ਹੈ ਉਹ ਅਸੀਂ ਕਰ ਰਹੇ ਹਾਂ ਉਹਨਾਂ ਕਹਿੰਦੇ ਕਿ ਭਾਰਤ ਸਰਕਾਰ ਦੇ ਇੱਕ ਸਾਜ਼ਿਸ਼ ਤਹਿਤ ਸਿੱਖ ਧਰਮ ਨੂੰ Hindu ਧਰਮ ਵਿੱਚ ਰਲਗੱਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੈੱਡ ਗ੍ਰੰਥੀ ਸਾਹਿਬ ਜੀ ਨੂੰ ਸ੍ਰੀ ਹਰਮੰਦਰ ਸਾਹਿਬ ਜੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਵਿਸ਼ਾ ਹੈ ਬਾਬਾ ਹਰਨਾਮ ਸਿੰਘ ਜੀ ਤੁਮਾ ਸਾਹਿਬ ਜਿਹੜੇ ਮੁਕੀ ਦਮਦਮੀ ਟਕਸਾਲ ਵੱਲੋਂ ਮਜਤਾ ਵੱਲੋਂ ਸਿੱਖ ਧਰਮ ਵਿੱਚ ਕੀਤੀ ਜਾ ਰਹੀ ਬੇਪਰਵਾਦੀ ਰੂਹ ਰੀਤਾਂ ਦੀ ਕੁਸਪੈਟ ਨੂੰ ਰੋਕਣ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜੀ ਅਸੀਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਤਾਂ ਜੋ ਤੁਸੀਂ ਆਪਣੀ ਵਿਵਾਦਾ ਤੇ ਅਧਿਕਾਰਤ ਦੀ ਵਰਤੋਂ ਕਰਕੇ ਸਿੱਖ ਧਰਮ ਵਿੱਚ ਆ ਰਹੀਆਂ ਕ੍ਰਿਤੀਆਂ ਨੂੰ ਠੱਲ ਪਾਓ ਜੀ ਜਿਵੇਂ ਕਿ ਜਿਵੇਂ ਕਿ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਨਾ ਅਸੀਂ Hindu ਨਾ ਅਸੀਂ Hindu ਨਾ ਅਸੀਂ ਮੁਸਲਮਾਨ ਸਿੱਖਾਂ ਨੂੰ ਵੱਖਰਾ ਦਰਸਾਉਣ ਦਾ ਦਰਸਾਇਆ ਗਿਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਤੀਰਥ ਇਸ਼ਨਾਨ ਤੀਰਥ ਅਸਥਾਨਾਂ ਤੇ ਇਸ਼ਨਾਨ ਕਰਨ ਤੋਂ ਵਰਜਿਤ ਕਰਦੀ ਹੈ ਅਤੇ ਇੱਕ ਪਰਮਾਤਮਾ ਨਾਲ ਜੋੜਦੀ ਹੈ ਜਿਸ ਬਾਰੇ ਗੁਰੂ ਸਾਹਿਬ ਜੀ ਅੰਗ 1236 ਤੇ ਫੁਰਮਾਨ ਕਰਦੇ ਹਨ ਭੈਰੋ ਮਹੱਲਾ ਪੰਜਵਾਂ ਵਰਤਨਾ ਵਰਤਨਾ ਰਹੁ ਨਾ ਮੈਂ ਮਰਦਾਨਾ ਤਿਸ ਸੇਵੀ ਜੋ ਰਖੇ ਨਿਧਾਨਾ ਇੱਕ ਗੁਸਾਈਂ ਅੱਲਾ ਮੇਰਾ Hindu Turk ਦੋਹਾ ਤੈਨ ਦੋਹਾ ਨਵੇਰਾ ਰਹਾਓ ਹੱਜ ਕਾਬੇ ਜਾਉ ਨਾ ਤੀਰਥ ਪੂਜਾ ਇੱਕੋ ਸੇਵੀ ਅਵਰ ਨ ਦੂਜਾ ਪੂਜਾ ਕਰੂਨਾ ਨਿਵਾਜ ਗੁਜਾਰੂ ਏਕ ਨਿਰੰਕਾਰ ਲੈ ਰਿਧੇ ਨਮਸਕਾਰੂ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾਹ ਰਾਮ ਕੇ ਪਿੰਡ ਪ੍ਰਾਨ ਕਬੂ ਕਉ ਕਬੀਰ ਇਹ ਕਿਆ ਬਖਾਨਾ ਗੋਰ ਪੀਰ ਮਿਲ ਖੁਦ ਖਸਮ ਪਛਾਨਾ ਗੁਰੂ ਪੀਰ ਮਿਲ ਖੁਦ ਖਸਮ ਪਛਾਨਾ ਤੇ ਅੰਗ 976 ਉਤੇ ਗੁਰ 73 ਉਤੇ ਗੁਰੂ ਗ੍ਰੰ ਗੁਰੂ ਸਾਹਿਬ ਜੀ ਦੱਸਦੇ ਹਨ ਕਿ ਗੰਗਾ ਜਾਓ ਗਦਾਵਰ ਗੰਗਾ ਜਾਓ ਗਦਾਵਰ ਜਾਈਏ ਕੁੰਭ ਜਾਉ ਕੇਦਾਰ ਨਾਈਏ ਗੋਮਤੀ ਸਹਿਜ ਗਊਦਾਨ ਕੀਜੇ ਕੋਟ ਜਾਉ ਤੀਰਥ ਕਰੇ ਤਨ ਜੋ ਹਿਵਾਲੇ ਗਾਰੇ RAM ਨਾਮ RAM ਨਾਮ ਸਰ ਤੋਂ ਨਾ ਪੂਜੇ ਅੱਜ ਕੱਲ ਕੁੰਭ ਦਾ ਤਿਹਾੜ ਮਨਾਇਆ ਜਾ ਰਿਹਾ ਹੈ ਜੋ ਕਿ ਨਰੋਲ ਇੱਕ ਵਿਪਰਵਾਦੀ ਰੀਤ ਹੈ ਜਿਸ ਬਾਰੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਨੂੰ ਸਪਸ਼ਟ ਫਰਮਾਨ ਹੈ ਕਿ ਜਦ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ 인 ਕੀ ਪ੍ਰਤੀਤ ਭਾਵ ਕਿਸੇ ਸੇਖ ਨੇ ਅਜਿਹਾਂ ਰੀਤਾਂ ਦਾ ਪਾਲਣ ਨਹੀਂ ਕਰਨਾ ਅਸਤਾ ਐਸਾ ਇਹਦਾ ਹਿੱਸਾ ਨਹੀਂ ਬੰਨਣਾ ਪਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਤੁਮਾ ਪਿਛਲੇ ਦਿਨੀ ਪ੍ਰਿਆ ਪ੍ਰਿਆ ਪ੍ਰਿਆਗਾਰ ਅਲਾਬਾਦ ਵਿਖੇ ਸਾਥੀਆਂ ਸਮੇਤ ਗਏ ਅਤੇ ਬੇਪਰਵਾਦੀ ਰੀਤ ਮੁਤਾਬਕ ਉਥੇ ਉਹ ਉਹ ਡੁਬਕੀਆਂ ਲਾਉਂਦੇ ਨਜ਼ਰ ਆਏ ਜਿਸ ਕਾਰਨ ਬਾਬਾ ਦੀਪ ਸਿੰਘ ਜੀ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਚਲਾਈ ਹੋਈ ਦੰਦਮਵੀ ਟਕਸਾਲ ਉਹ ਰੀਤ ਰਿਵਾਜ ਤੋੜਨ ਦਾ ਸੁਨੇਹਾ ਦਿੰਦੀ ਹੈ ਜਿਸ ਦਾ ਗੁਰੂ ਸਾਹਿਬ ਜੀ ਨੇ ਪੂਰਨ ਖੰਡਨ ਕੀਤਾ ਹੈ ਸਮਿਦੇ ਆ ਕਿ ਬਾਬਾ ਅਨਾਵ ਸਿੰਘ ਜੀ ਨੇ ਸਾਨੂੰ ਮਨੂੰ ਮੰਨੋ ਸਿਮਰਤੀ ਦੀ ਪ੍ਰੋੜਤਾ ਕੀਤੇ ਹੈ ਜਿਸ ਪਿੱਛੇ ਭਾਰਤੀ ਹਕੂਮਤ ਦੀ ਸਾਜ਼ਿਸ਼ ਹੈ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਪਿਛਲੇ ਮਹੀਨਿਆਂ ਵਿੱਚ ਮਹਾਰਾਸ਼ਟਰ ਵਿੱਚ ਹਿੰਦੂ ਰਾਸ਼ਟਰਵਾਦੀ ਪਾਰਟੀ ਭਾਜਪਾ ਦੀ ਜਨਤਕ ਤੌਰ ਤੇ ਹਮਾਇਤ ਕੀਤੀ ਹੈ ਜਿਸ ਦਾ ਵੀ ਸਿੱਖਾਂ ਵਿੱਚ ਭਾਰੀ ਰੋਹ ਹੈ ਉਹ ਭਾਜਪਾ ਤੋਂ ਸਿੱਖਾਂ ਦਾ ਕਤਲੇਆਮ ਕਰਕੇ ਅਤੇ ਕਿਸਾਨਾਂ ਦੇ ਜਮਹੂਰੀ ਹੱਕ ਖਤਮ ਕਰਕੇ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਸਿੱਖ ਸੋਚ ਨੂੰ ਕਦਾ ਚਿੱਤ ਨਹੀਂ ਮੰਨਦੇ ਸਾਡਾ ਧਰਮ ਵੱਖਰਾ ਹੈ ਭਾਈ ਗੁਰਦਾਸ ਜੀ ਵੀ ਦੱਸਦੇ ਹਨ ਕਿ ਸ਼ਬਦ ਜਿੱਤੀ ਸਿੱਧ ਮੰਡਲੀ ਕੀ ਤੋ ਆਪਣਾ ਪੰਥ ਨਰਾਲਾ ਹੁਣ ਇਸ ਨਰਾਲੇ ਪੰਥ ਦੀ ਨਿਰਮਲਤਾ ਬਰਕਰਾਰ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਅਸੀਂ ਆਪ ਜੀ ਦੇ ਧਿਆਨ ਵਿੱਚ ਸਮੁੱਚੇ ਹਾਲਾਤ ਲਿਆ ਕੇ ਆਸ ਕਰਦੇ ਹਾਂ ਕਿ ਆਪ ਜੀ ਇਸ ਗੈਰ ਸਿੱਖ ਵਰਤਾਰੇ ਬਾਰੇ ਬਾਬਾ ਰਾਮ ਸਿੰਘ ਜੀ ਤੋਂ ਜਨਤਕ ਤੌਰ ਤੇ ਪੁੱਛ ਪੜਤਾਲ ਕਰੋਗੇ ਅਤੇ ਬਣਦੀ ਕਾਰਵਾਈ ਕਰੋਗੇ ਤਾਂ ਜੋ ਸਿੱਖ ਧਰਮ ਵਿੱਚ ਬੇਪਰਵਾਦੀ ਕੁਸਪੈਟ ਨੂੰ ਨਕੇਲ ਪਾਈ ਜਾਵੇ ਜੋ ਕਾਰਵਾਈ ਦੀ ਆਸ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸੋ ਇਹ ਅੱਜ ਜਿਹੜਾ ਮੰਗ ਪੱਤਰ ਹੈਡ ਗ੍ਰੰਥੀ ਸ੍ਰੀ ਹਰਮੰਦਰ ਸਾਹਿਬ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦਿੱਤਾ ਜਾ ਰਿਹਾ ਹੈ ਔਰ ਇਹ ਇਕੱਲਾ ਹੀ ਨਹੀਂ ਜਦੋਂ ਵੀ ਕਿਤੇ ਕੌਮ ਤੇ ਇਹੋ ਜੀਆਂ ਰੀਤੀਆਂ ਸਾਹਮਣੇ ਆਉਂਦੀਆਂ ਹੈ ਸਾਡੀ ਮਰਜ਼ਾ ਦਾ ਢਾਲ ਲੱਗਦੀ ਹੈ ਜਦੋਂ ਬਾਬਾ ਦੀਪ ਸਿੰਘ ਜੀ ਟਕਸਾਲ ਦੇ ਪਹਿਲੇ ਮੁਖੀ ਬਣੇ ਨਾ ਤਾਂ ਉਹਨਾਂ ਨੇ ਕਦੀ ਇਹੋ ਜੀ ਰੀਤ ਸਿੱਖਾਂ ਦੇ ਵਿੱਚ ਲਿਆਂਦੀ ਜਿਹਦੇ ਨਾਲ ਸਿੱਖਾਂ ਦਾ ਮਨ ਦੁਖਿਆ ਹੋਵੇ ਨਾ ਹੀ 14ਵੇਂ ਟਕਸਾਲ ਦੇ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਜੀ ਨੇ ਇਦਾਂ ਦੇ ਇਸ਼ਨਾਨ ਕਰਕੇ ਸਿੱਖ ਕੌਮ ਨੂੰ ਕਦੀ ਵੀ ਕੁਰਾਏ ਪਾਉਣ ਦਾ ਯਤਨ ਕੀਤਾ ਹੋਵੇ। ਸੋ ਅੱਜ ਇਹ ਜਿਹੜੀ ਹੈ ਮੰਗ ਪੱਤਰ ਹੈੱਡ ਗ੍ਰੰਥੀ ਸਾਹਿਬ ਨੂੰ ਇਸ ਕਰਕੇ ਦੇ ਰਹੇ ਆ ਕਿ ਸਾਡੀ ਬਹੁਤ ਵੱਡੀ ਇਹ ਸਤਕਾਰਯੋਗ ਹਸਤੀ ਹੈ ਤੇ ਇੱਥੇ ਬੇਨਤੀ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਦੀ ਵੀ ਨਾ ਗੰਗਾ ਗਏ ਗੰਗਾਰਾਮ ਜਾਂ ਨਾ ਜਮਣਾ ਗਏ ਜਮਨਾਰਾਮ ਬਣਿਆ ਹੈ। ਸੋ ਅਸੀਂ ਸਾਰੇ ਧਰਮਾਂ ਦਾ ਸਤਕਾਰ ਕਰਦੇ ਆ ਪਰ ਜਿਹੜਾ ਆਪਣਾ ਧਰਮ ਹੁੰਦਾ ਹੈ ਉਹ ਜਾਣ ਤੋਂ ਵੱਧ ਪਿਆਰਾ ਹੁੰਦਾ ਜੋ ਸਾਡੇ ਗੁਰੂਆਂ ਨੇ ਸਿਧਾਂਤ ਬਖਸ਼ਿਆ ਹੈ। ਮੀਰੀ ਪੀਰੀ ਦਾ ਉਹਦੇ ਮੁਤਾਬਕ ਇਹ ਸਾਰੀਆਂ ਗੱਲਾਂ ਜਿਹੜੀਆਂ ਫਿੱਕੀਆਂ ਤੇ ਛੋਟੀਆਂ ਹੈ ਜਿਨ੍ਹਾਂ ਨੂੰ ਅੱਜ ਸਿੱਖ ਕੌਮ ਦੇ ਵਿੱਚ ਪ੍ਰਚਲਿਤ ਕੀਤਾ ਜਾ ਰਿਹਾ ਹੈ ਸੋ ਅਸੀਂ ਇਹਨਾਂ ਚੀਜ਼ਾਂ ਦਾ ਖੰਡਨ ਕਰਦੇ ਹੋਏ ਅੱਜ ਆ ਇੱਥੇ ਗਰੰਤੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਹੱਜ ਕਾਬੇ ਜਾਉ ਨਾ ਤੀਰਥ ਪੂਜਾ ਠੀਕ ਹੈ ਨਾ ਜੀ ਅਸੀਂ ਨਾ ਹੱਜ ਤੇ ਜਾਂਦੇ ਆ ਨਾ ਅਸੀਂ ਤੀਰਥ ਪੂਜਾ ਤੇ ਜਾਂਦੇ ਆ ਫਿਰ ਬਾਬਾ ਹਰਨਾਮ ਸਿੰਘ ਇਹ ਤੀਰਤ ਪੂਜਾ ਤੇ ਜਾ ਕੇ ਸਾਨੂੰ ਕੀ ਦੱਸਣਾ ਚਾਹੁੰਦੇ ਆ ਕਿ ਹੁਣ ਸਿੱਖ ਧਰਮ Hindu ਧਰਮ ਦੇ ਵਿੱਚ ਤਬਦੀਲ ਹੋ ਰਿਹਾ ਹੈਗਾ ਜਿਹੜੀ Hindu ਰਾਸ਼ਟਰਵਾਦੀ ਸੋਚ ਹੈ ਉਹਦਾ ਇੱਕ ਮੁਖੀ ਸਾਰਵਰਕਰ ਵੀ ਹੈਗਾ ਸਾਰਵਰਕਰ ਵੀ ਇਹੋ ਜੀਆਂ ਰੀਤਾਂ ਰਿਵਾਜਾਂ ਦਾ ਮਜ਼ਾਕ ਵੀ ਉਡਾਉਂਦਾ ਹੈਗਾ ਪਰ ਇਹਨਾਂ ਨੂੰ ਕੀ ਲੋੜ ਪੈਗੀ ਇਹਨਾਂ ਨੇ ਜਾ ਕੇ ਇਸ਼ਨਾਨ ਕੀਤਾ ਹੈਗਾ ਇਹ ਇਸ਼ਨਾਨ ਸਾਨੂੰ ਤੀਰਥ ਜਿਹੜੇ ਦੱਸਿਆਂ ਮਨ ਦੇ ਅੰਦਰ ਦੱਸਿਆਂ ਰੱਬ ਨੂੰ ਪਉਣਾ ਇੱਕ ਓੰਕਾਰ ਨੂੰ ਪੂਜਣਾ ਉਹਦੇ ਪ੍ਰਤੀ ਸਾਨੂੰ ਆਦੇਸ਼ ਹੋਇਆ ਤੇ ਸਪਸ਼ਟ ਰੂਪ ਚ ਤੁਹਾਨੂੰ ਔਰੇ ਗੁਰੂ ਸਾਹਿਬ ਦੀ ਬਾਣੀ ਤੋਂ ਭਾਈ ਗੁਰਦਾਸ ਜੀ ਦੀ ਬਾਣੀ ਤੋਂ ਸਾਰੇ ਕਿਤੋਂ ਤੁਹਾਨੂੰ ਤੁਲਨਾ ਦਿੱਤੀ ਹੈ ਕਿ ਇਹ ਜਿਹੜਾ ਸਿੱਖਾਂ ਦਾ ਕੰਮ ਹੈ ਜਾ ਕੇ ਤੀਰਥ ਪੂਜਾ ਤੇ ਜਾਣਾ ਇਹ ਸਾਨੂੰ ਨਹੀਂ ਗੁਰੂ ਸਾਹਿਬ ਦਾ ਹੁਕਮ ਹੈਗਾ ਫਿਰ ਇਹ ਕਿਉਂ ਕਰ ਰਹੇ ਆ ਦੇਖੋ ਦਮਦਿਵੀ ਟਕਸਾਲ ਪਿਛਲੇ ਸਮੇਂ 'ਚੇ ਬਾਬਾ ਦੀਪ ਸਿੰਘ ਦੀ ਸੰਤ ਬਾਬਾ ਜਰਨੈਲ ਸਿੰਘ ਦੀ ਸਿੱਖੀ ਸੋਚ ਤੇ ਸਿਧਾਂਤ ਦੇ ਉੱਤੇ ਐਡੇ ਤਗੜੇ ਸਟੈਂਡ ਲੈ ਕੇ ਗਈਆਂ ਜਿਹੜਾ ਆਪਣਾ ਸੀਸ ਵੀ ਤਲੀ ਤੇ ਰੱਖ ਕੇ ਔਰੇ ਬਾਬਾ ਜੀ ਨੇ ਆਪਣੀ ਕੁਰਬਾਨੀ ਦਿੱਤੀ ਹੈ ਇਸ ਹੀ ਅਕਾਲ ਤਖਤ ਸਾਹਿਬ ਤੇ ਗੋਲੀਆਂ ਉਹਨਾਂ ਦੇ ਸੀਨੇ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਲੱਗੀ ਹੈ ਤੇ ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਇਹ ਕੰਮ ਆ ਕੇ ਔਰੇ ਕਰਨਾ ਪੈ ਰਿਹਾ ਤਾਂ ਫੇਰ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਲੇ ਹੋਏ ਸੰਤ ਕਰਤਾਰ ਸਿੰਘ ਜੀ ਦੇ ਪਲੇ ਹੋਏ ਦਮਦਮੀ ਟਕਸਾਲ ਵਾਲੇ ਕੀ ਕਰ ਰਹੇ ਆ ਆਉਕਿਉ ਨਹੀਂ ਆ ਕੇ ਕਹਿ ਰਹੇ ਹੈਗੇ ਕਿ ਅਸੀਂ ਕੋਈ ਗਲਤ ਕਰ ਰਹੇ ਆਂ ਜੇ ਗਲਤ ਕਰ ਰਹੇ ਆਂ ਸਾਨੂੰ ਜੁਰਮਾਨਾ ਲਾ ਦਿਓ ਸਾਨੂੰ ਤਨਖਾਹ ਲਾ ਦਿਓ ਜੇ ਅਸੀਂ ਕੋਈ ਗਲਤ ਸਿੱਖਿਆ ਔਰੇ ਦੇ ਰਹੇ ਆਂ ਅਸੀਂ ਲਿਖ ਕੇ ਸਾਈਨ ਕਰਕੇ ਔਰੇ ਆ ਕੇ ਦੇ ਰਹੇ ਆਂ ਜਿਹੜਾ ਕੰਮ ਟਕਸਾਲ ਨੇ ਕਰਨਾ ਉਹ ਹੁਣ ਮੇਰੇ ਵਰਗੇ ਦੰਬੀਆਂ ਨੂੰ ਕਰਨਾ ਪੈਣਾ ਹੈਗਾ ਜੀ ਮੂਰਖਾਂ ਨੂੰ ਉਹ ਵਿਦਵਾਨ ਕਿਉਂ ਨਹੀਂ ਆ ਰਹੇ ਮੂਰੇ ਬੜੀ ਇਹ ਸਿੱਖੀ 'ਚ ਨਘਾਰ ਆ ਰਿਹਾ ਹੈਗਾ ਉਹਨਾਂ ਨੂੰ ਆਪਣੀ ਡਿਊਟੀ ਸੰਭਾਲਣੀ ਚਾਹੀਦੀ ਹੈ ਕੱਲਾ ਕੱਲਾ ਦਮਦਮੀ ਟਕਸਾਲ ਦਾ ਆਗੂ ਉਹਨਾਂ ਦਾ ਪ੍ਰਚਾਰਕ ਇਹਦੇ ਬਾਰੇ ਸਪਸ਼ਟੀਕਰਨ ਦੇ ਕਿ ਤੁਮੇ ਸਾਹਿਬ ਦਾ ਰਾਹ ਸਹੀ ਹੈ ਕਿ ਜੋ ਗੁਰੂ ਸਾਹਿਬ ਦੀ ਬਾਣੀ 'ਚ ਲਿਖਿਆ ਹੈ ਉਹ ਸਹੀ ਹੈ ਇਹਦੇ ਬਾਰੇ ਸਾਰਿਆਂ ਨੂੰ ਕਰਨਾ ਪੈਣਾ ਹੈ ਮੈਂ ਬੇਨਤੀ ਕਰਦਾ ਕਿ 13 ਤਰੀਕ ਨੂੰ ਸੰਤ ਜਰਨੈਲ ਸਿੰਘ ਮਾਫ ਕਰਨਾ 12 ਤਰੀਕ ਨੂੰ ਸੰਤ ਜਰਨੈਲ ਸਿੰਘ ਖਾਲਸਾ ਦਾ ਜਨਮ ਦਿਹਾੜਾ ਜੋ ਕਿ 13ਵੇਂ ਸਾਡੇ 14ਵੇਂ ਸਾਡੇ ਦਮਦਮੀ ਟਕਸਾਲ ਦੇ ਮੁਖੀ ਹੈ ਉਹਨਾਂ ਦਾ ਜਨਮ ਦਿਹਾੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ ਜੇ ਜਿਹੜੇ ਦਮਦਮੀ ਟਕਸਾਲ ਦੇ ਆਗੂ ਜਿਹੜਾ ਕੰਮ ਅਸੀਂ ਅੱਜ ਕਰ ਰਹੇ ਆ ਉਹਨੂੰ ਠੀਕ ਸਮਝਦੇ ਆ ਉਹ ਉੱਥੇ ਆ ਕੇ ਸਟੇਜ ਤੋਂ ਬੋਲਣ ਤੇ ਸਪਸ਼ਟ ਕਰਨ ਕਿ ਆ ਰਾਹ ਜਿਹੜਾ ਅਸੀਂ ਤੁਰੇ ਆ ਇਹ ਗਲਤ ਹੈ ਕਿ ਝੂਠਾ ਹੈ ਨਹੀਂ ਸਾਨੂੰ ਹਾਜ਼ਰ ਇੱਥੇ ਕਰ ਦੇਣ ਗੁਰੂ ਸਾਹਿਬ ਦੇ ਦਰਬਾਰ 'ਚ ਕਰ ਦੇਣ ਉੱਥੇ ਟਕਸਾਲ ਤੇ ਬੁਲਾ ਲੈਣ ਤੇ ਸਾਨੂੰ ਕਹਿ ਦੇਣ ਕਿ ਤੁਸੀਂ ਗਲਤ ਹੋ ਇਸ ਇਸ ਕਰਕੇ ਕਾਰਨ ਕਰਕੇ ਗਲਤ ਹੈ ਪਰ ਅਸੀਂ ਆਪਣੀ ਬੁੱਧੀ ਨਾਲ ਆਪਣੀ ਸੋਚ ਨਾਲ ਆਪਣਾ ਨਿਰਾਲਾ ਪੰਥ ਦੀ ਸੋਚ ਉਰੇ ਲੈ ਕੇ ਹਾਜ਼ਰ ਹੋਏ ਹੈਗੇ ਆ ਤੇ ਇਹਦੇ ਉੱਤੇ ਜਵਾਬ ਦੇ ਮੌਜੂਦਾ ਐਸਜੀਪੀਸੀ ਵੀ ਹੈ ਇੱਥੇ ਦੇ ਜਿਹੜੇ ਗ੍ਰੰਥੀ ਸਾਹਿਬਾਨ ਵੀ ਹੈ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਦੱਸੋ ਸਿੱਖ ਹੁਣ ਤੀਰਤ ਪੂਜਾ 'ਚ ਜਾਵੇ ਕਿ ਨਾ ਜਾਵੇ ਕਿ ਆਪਣੇ ਆਪ ਨਾਮ ਸਿਮਰਨ ਕਰਕੇ ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ ਇੱਥੇ ਗੁਰੂਆਂ ਦੀ ਰਾਹ ਤੇ ਤੁਰੇ ਕਿ ਜਿਹੜੇ ਰਾਹ ਤੇ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਤੋਂ ਮਤ ਤੋੜਦੇ ਆ ਉੱਥੇ ਤੁਰਿਏ ਇਸ ਕਰਕੇ ਅਸੀਂ ਅੱਜ ਉਰੇ ਪੇਸ਼ ਹੋਏ ਹੈਗੇ ਆ ਤੇ ਆਸ ਕਰਦੇ ਆ ਕਿ ਇਹਦਾ ਜਵਾਬ ਛੇਤੀ ਤੋਂ ਛੇਤੀ ਸਾਨੂੰ ਮਿਲ ਜੇ ਮਹਾਰਾਜ ਦੇ ਸਾਹਮਣੇ ਅਸੀਂ ਹੁਣ ਜਾ ਕੇ ਅਰਦਾਸ ਕਰਾਂਗੇ ਆ ਦੇ ਕੇ ਕਿ ਸਾਨੂੰ ਸਹੀ ਰਾਹ ਤੇ ਲਾਓ ਤੇ ਪੰਥ ਨੂੰ ਇਕੱਠਾ ਕਰੋ ਇੱਕ ਕਰੋ ਇਹ ਸੋਚਦੇ ਅਦੀਨ ਤੇ ਅਸੀਂ ਫੇਰ ਇਹ ਸੋਚ ਦੇ ਮਗਰ ਖੜੀਏ ਤੇ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਭੁਲਚੁੱਕ ਹੋ ਗਈ ਉਹ ਵੀ ਅਸੀਂ ਉੱਥੇ ਜਾ ਕੇ ਮਾਫੀ ਮੰਗਾਂਗੇ